ਅੱਜ ਪ੍ਰੈਸਟੋ ਕਲੱਬ ਦਾ ਇੱਕ ਫੰਕਸ਼ਨ ਤੀਆਂ ਦਾ ਹੋ ਰਿਹਾ ਹੈ। ਇਹ ਹਰ ਸਾਲ ਵਾਂਗਰ ਥਾਂ ਥਾਂ ਦੇ ਵਿੱਚ ਤੀਆਂ ਮਨਾਈ ਜਾਂਦੀਆਂ ਨੇ, ਖੁਸ਼ੀ ਦਾ ਤਿਉਹਾਰ ਹੈ ਔਰ ਖਾਸ ਕਰਕੇ ਲੇਡੀਜ਼ ਦੇ ਲਈ, ਜ਼ਿਆਦਾ ਲੇਡੀਜ਼ ਮਨਾਉਂਦੀਆਂ ਨੇ ਔਰ ਇਸ ਕਰਕੇ ਇੱਕ ਲੇਡੀ ਦੇ ਨਾਤੇ ਮੈਂ ਇਹਨਾਂ ਵਿੱਚ ਆਈ। ਖੁਸ਼ੀ ਹੋਈ ਮੈਨੂੰ ਕਿ ਬਹੁਤ ਪ੍ਰੋਮੀਨੈਂਟ ਜਿਹੜੀਆਂ ਆਪਣੇ ਫੀਲਡਸ ਦੇ ਵਿੱਚ ਹੈਗੀਆਂ ਨੇ ਲੇਡੀਜ਼ ਔਰ ਸਾਡੀਆਂ ਬੱਚੀਆਂ ਜਿਹੜੀਆਂ ਅੱਗੇ ਵੱਧ ਰਹੀਆਂ ਨੇ, ਸਕੂਲ ਤੋਂ ਆ ਕੇ ਅੱਗੇ ਆਪਣੇ ਆਪਣੇ ਪ੍ਰੋਫੈਸ਼ਨ ਲੈ ਰਹੀਆਂ ਨੇ। ਵਿਮਨ ਐਮਪਾਵਰਮੈਂਟ ਦੀ ਇੱਕ ਬਹੁਤ ਖੂਬਸੂਰਤ ਗੁਲਦਸਤਾ ਦੇਖਿਆ ਮੈਨੂੰ ਅੱਜ ਔਰ ਇਹਨਾਂ ਸਾਰਿਆਂ ਦੇ ਲਈ ਮੈਂ ਬਹੁਤ ਬਹੁਤ ਵਧਾਈ ਔਰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ। ਧੰਨਵਾਦ ਕਰਦੀ ਹਾਂ ਮੈਂ ਗੁਰਪ੍ਰੀਤ ਔਰ ਬਲਬੀਰ ਜੀ ਨੂੰ, ਜਿਨ੍ਹਾਂ ਨੇ ਇਹ ਪ੍ਰੋਗਰਾਮ ਰਚਾਇਆ ਔਰ ਮੈਨੂੰ ਮੌਕਾ ਦਿੱਤਾ ਕਿ ਇਹਨਾਂ ਨਾਲ ਆ ਕੇ ਮੈਂ ਭਾਗ ਲੈ ਸਕੀ।
ਮਹਾਰਾਣੀ ਸਾਹਿਬ, ਬੀਜੇਪੀ ਦੇ ਵਿੱਚ ਕੀ ਪੋਜੀਸ਼ਨ ਮੰਨਦੇ ਹੋ? ਪੰਜਾਬ ਪੰਜਾਬ ਦੇ ਵਿੱਚ ਬੀਜੇਪੀ ਦੀ ਕੀ ਪੋਜੀਸ਼ਨ ਹੈ?
ਰੋ ਦਿਨ ਪਰ ਦਿਨ ਵਧੀਆ ਹੋਈ ਜਾ ਰਹੀ ਹੈ ਜੀ।
ਪਿੰਡਾਂ 'ਚ ਕਿੱਦਾਂ ਦਾ ਗ੍ਰਾਫ ਹੁਣ ਹੈ ਪਿੰਡਾਂ 'ਚ?
ਬਹੁਤ ਉੱਪਰ ਹੋ ਗਿਆ। ਪਹਿਲਾਂ ਤਾਂ ਇੱਕ ਕੰਮ ਹੀ ਨਹੀਂ ਹੋਇਆ ਸੀ ਪਿੰਡਾਂ 'ਚ, ਹੁਣ ਬਹੁਤ ਵਧੀਆ ਤਰੀਕੇ ਨਾਲ ਕੰਮ ਹੋ ਰਿਹਾ ਹੈ। ਪਿੰਡ ਪਿੰਡ ਦੇ ਵਿੱਚ ਜਾ ਕੇ ਸਾਰੇ ਪੰਜਾਬ ਦੇ ਵਿੱਚ ਕੈਂਪ ਲੱਗ ਰਹੇ ਨੇ ਔਰ ਬਹੁਤ ਬੰਦਿਆਂ ਨੂੰ ਲਾਭ ਮਿਲ ਰਿਹਾ, ਚਾਹੇ ਉਹ ਆਯੁਸ਼ਮਾਨ ਕਾਰਡ ਦਾ ਹੋਏ, ਚਾਹੇ ਉਹ ਵਿਸ਼ਵਕਰਮਾ ਸਕੀਮ ਦਾ ਹੋਏ, ਚਾਹੇ ਉਹ ਕਿਸਾਨ ਨਿਧੀ ਯੋਜਨਾ ਦਾ ਹੋਏ। ਤਾਂ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਅਸਲੀ ਜਿਹੜੇ ਡਿਜ਼ਰਵ ਕਰਦੇ ਉਹਨਾਂ ਕਨੀ ਨਹੀਂ ਪਹੁੰਚਦੀਆਂ, ਉਹ ਅੱਜ ਕੱਲ੍ਹ ਹੋ ਰਹੀਆਂ ਨੇ। ਪਟਿਆਲੇ ਡਿਸਟ੍ਰਿਕਟ ਦੇ ਵਿੱਚ ਘਨੌਰ ਹਲਕੇ ਦਾ ਤਕਰੀਬਨ ਖਤਮ ਹੋ ਗਿਆ। ਤਿੰਨ ਤਿੰਨ ਪੋਲਿੰਗ ਸਟੇਸ਼ਨ ਇਕੱਠੇ ਹੋ ਕੇ ਉਹਨਾਂ ਦਾ ਕੈਂਪ ਲੱਗਦਾ ਹੈ। ਸੈਂਟਰ ਤੋਂ ਜਿਹੜੀਆਂ ਸਕੀਮਾਂ ਨੇ ਔਰ ਜੇ ਆਯੁਸ਼ਮਾਨ ਕਾਰਡ ਜਿਹੜੇ ਕਾਰਡ ਨੇ, ਉਹ ਉਸੀ ਦਿਨ ਉਹਨਾਂ ਨੂੰ ਪ੍ਰਾਪਤ ਹੋ ਰਹੇ ਨੇ। ਅਤੇ ਉਸ ਦੇ ਬਾਅਦ ਸਮਾਣਾ ਦਾ ਵੀ ਤਕਰੀਬਨ ਖਤਮ ਹੋਣ ਵਾਲਾ ਹੈ ਔਰ ਪਾਤੜਾਂ 'ਚ ਸ਼ੁਰੂ ਹੋ ਗਿਆ। ਇਸ ਤਰੀਕੇ ਦੇ ਨਾਲ ਦੋ ਤਿੰਨ ਮਹੀਨਿਆਂ ਦੇ ਅੰਦਰ ਪੂਰਾ ਪਟਿਆਲਾ ਡਿਸਟ੍ਰਿਕਟ 'ਤੇ ਜਿਹੜੇ ਬਾਰਾਂ ਸੌ ਕੁਛ ਪਿੰਡ ਨੇ, ਇਹ ਕਵਰ ਹੋ ਜਾਣਗੇ।
ਮਹਾਰਾਣੀ ਸਾਹਿਬ, ਲਾ ਐਂਡ ਦੀ ਸਥਿਤੀ ਕਿੱਦਾਂ ਮੰਨਦੇ ਹੋ ਤੁਸੀਂ?
ਬਹੁਤ ਬੁਰਾ, ਔਰ ਇਸ ਦੇ ਉੱਤੇ ਕੋਈ ਪੂਰੀ ਅੱਛੀ ਤਰ੍ਹਾਂ ਤਵੱਜੋ ਨਹੀਂ ਦੇਈ ਜਾ ਰਹੀ। ਮੈਂ ਹੁਣੇ ਜਾ ਰਹੀ ਹਾਂ ਭੋਗ 'ਚ ਨਿਆਲ ਪਿੰਡ ਦੇ ਵਿੱਚ, ਜਿੱਥੇ ਦੋ ਡਰਾਈਵਰ ਉਹਦੀ ਪੁਲਿਸ ਦੀ ਤਸ਼ੱਦਦ ਦੇ ਨਾਲ ਸੁਸਾਈਡ ਕਮਿਟ ਕਰ ਗਏ ਸੀ, ਉਹਨਾਂ ਦੇ ਭੋਗ 'ਤੇ ਜਾ ਰਹੀ ਹਾਂ। ਤਾਂ ਤੁਸੀਂ ਇਹ ਸੋਚ ਲਓ ਕਿ ਅਸਲੀ ਲਾਅ ਐਂਡ ਆਰਡਰ ਕੀ ਹੋ ਰਿਹਾ। ਧੰਨਵਾਦ।
ਜੀ, ਸੋ ਅੱਜ Presta ਅਕੈਡਮੀ ਦੇ ਵੱਲੋਂ ਪਟਿਆਲਾ ਵਿਖੇ ਪੰਜਾਬੀ ਵਿਭਾਗ ਦੇ ਵਿੱਚ ਤੀਆਂ ਦਾ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ ਤੇ ਬਹੁਤ ਹੀ ਸੋਹਣਾ ਪ੍ਰੋਗਰਾਮ ਸੀ। ਇਹਨਾਂ ਨੇ ਮੈਨੂੰ ਸਪੈਸ਼ਲੀ ਇਨਵਾਈਟ ਕੀਤਾ ਔਰ ਬੜੇ ਹੀ ਸੋਹਣੀਆਂ ਇੱਥੇ ਜਿਹੜੀਆਂ ਅ, ਕੁੜੀਆਂ ਨੇ ਪਰਫੋਰਮੈਂਸ ਦਿੱਤੀ ਔਰ ਮੈਨੂੰ ਲੱਗਦਾ ਇਦਾਂ ਦੇ ਜਿਹੜੇ ਫੰਕਸ਼ਨ ਨੇ, ਪ੍ਰੋਗਰਾਮ ਨੇ, ਇਹ ਇੱਕ ਮੌਕਾ ਦਿੰਦੇ ਨੇ, ਓਪਰਚੁਨਿਟੀ ਦਿੰਦੇ ਨੇ ਸਾਡੀਆਂ ਛੋਟੀਆਂ ਬੱਚੀਆਂ ਨੂੰ, ਭੈਣਾਂ ਨੂੰ ਕਿ ਉਹ ਜਿੰਨਾ ਵੀ ਸਾਡਾ ਸੱਭਿਆਚਾਰਕ ਹਿੱਸਾ ਹੈਗਾ, ਸਾਡੀ ਸੱਭਿਆਚਾਰਕ ਕਲਾਵਾਂ ਨੇ, ਜਿੱਦਾਂ ਗਿੱਧਾ, ਭੰਗੜਾ, ਉਹਨੂੰ ਪੇਸ਼ ਕਰ ਸਕਣ ਅਤੇ ਬੜੀ ਸੋਹਣੀ ਪਰਫੋਰਮੈਂਸ ਇੱਥੇ ਅੱਜ ਦਿੱਤੀ। ਹਾਲਾਂਕਿ ਤੁਸੀਂ ਵੇਖਿਆ ਕਿ ਥੋੜ੍ਹਾ ਜਿਹਾ ਸਾਡਾ ਤੀਆਂ ਦਾ ਜਿਹੜਾ ਰੂਪ ਆ ਉਹ ਬਦਲ ਗਿਆ। ਪਹਿਲਾਂ ਪਿੰਡਾਂ ਦੇ ਵਿੱਚ ਬੋਹੜ ਛਾਵੇਂ, ਪਿੱਪਲ ਦੇ ਛਾਵੇਂ ਹੁੰਦੀਆਂ ਸੀ, ਹੁਣ ਸੈਮੀਨਾਰ ਹਾਲ, ਆਡੀਟੋਰੀਅਮ ਤੱਕ ਸੀਮਿਤ ਰਹਿ ਗਈਆਂ ਨੇ। ਸੋ ਇੱਕ ਸੱਭਿਆਚਾਰ ਨੂੰ ਪਰ ਯਾਦ ਕੀਤਾ ਜਾ ਰਿਹਾ, ਇੱਕ ਲੋੜ ਸੀਗੀ ਇਹਨਾਂ ਉਪਰਾਲਿਆਂ ਦੀ, ਕਿਉਂਕਿ ਪਿਛਲੇ ਕੁਝ ਕੁ ਸਮੇਂ ਦੇ ਦੌਰਾਨ ਤੀਆਂ ਦੇ ਤਿਉਹਾਰ ਮੈਨੂੰ ਲੱਗਿਆ ਕਿ ਅਲੋਪ ਰਹੇ ਸੀ, ਤਾਂ ਉਹ ਫਿਰ ਤੋਂ ਸ਼ੁਰੂਆਤ ਹੋਏ ਨੇ। ਬੜੀ ਵਧੀਆ ਪਹਿਲ ਕਦਮੀ, ਔਰ ਖਾਸ ਤੌਰ 'ਤੇ ਮੈਨੂੰ ਇੱਥੇ ਬੜੀਆਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਨੂੰ ਮਿਲਣ ਦਾ ਮੌਕਾ ਮਿਲਿਆ। ਤੁਸੀਂ ਵੇਖ ਸਕਦੇ ਹੋ ਇਸ ਵਕਤ ਮੇਰੇ ਨਾਲ ਭੈਣ ਮਨਜੀਤ ਕੌਰ ਜੀ ਨੇ, ਜੋ ਕਿ ਪੰਜਾਬ ਦੀ ਪਹਿਲੀ ਮਹਿਲਾ ਐਂਬੂਲੈਂਸ ਡਰਾਈਵਰ ਨੇ, ਮੈਨੂੰ ਇੱਥੇ ਮਿਲੇ। ਇਹਨਾਂ ਨੇ ਆਪਣੀ ਕਹਾਣੀ ਸੁਣਾਈ। ਇਹ ਵੀ ਬੜਾ ਜਜ਼ਬਾ ਦਿੰਦੇ ਨੇ, ਕੁੜੀਆਂ ਨੂੰ ਬੜਾ ਮੋਟੀਵੇਟ ਕੀਤਾ ਇਹਨਾਂ ਨੇ, ਸਾਨੂੰ ਸਾਰਿਆਂ ਨੂੰ ਬੜਾ ਇੱਕ ਉਤਸ਼ਾਹ ਦਿੱਤਾ ਕਿ ਆਪਦੀ ਜ਼ਿੰਦਗੀ ਦੇ ਵਿੱਚ ਕਿੰਨਾ ਵੀ ਮਾੜਾ ਸਮਾਂ ਹੋਵੇ, ਹਮੇਸ਼ਾ ਸੰਘਰਸ਼ ਕਰਦੇ ਰਹੋ, ਤੁਸੀਂ ਜ਼ਿੰਦਗੀ ਦੇ ਵਿੱਚ ਜ਼ਰੂਰ ਸਫਲਤਾ ਹਾਸਲ ਕਰਦੇ ਹੋ। ਡਾਕਟਰ ਹਰਸ਼ਿੰਦਰ ਕੌਰ ਜੀ ਨੂੰ ਮਿਲੇ, ਪ੍ਰੋਫੈਸਰ ਸਰਬਜੀਤ ਕੌਰ ਜੀ ਆਏ ਹੋਏ ਨੇ ਪਟਿਆਲਾ ਡਿਸਟ੍ਰਿਕਟ ਦੀ, ਜਿਸ ਮੇਰੀ ਭੈਣ ਨੇ ਪੂਰਾ ਟੌਪ ਕੀਤਾ ਹੈਗਾ ਪੀ ਐਸ ਈ ਬੀ ਦੇ ਵਿੱਚ ਪਲੱਸ ਟੂ ਦੇ ਵਿੱਚ, ਉਹਨਾਂ ਨੂੰ ਵੀ ਇੱਥੇ ਸਨਮਾਨਿਤ ਕੀਤਾ। ਸੋ ਬੜੀਆਂ ਸੋਹਣੀਆਂ ਸ਼ਖਸੀਅਤਾਂ ਨੂੰ ਮਿਲਣ ਦਾ ਮੌਕਾ ਮਿਲਿਆ, ਬਹੁਤ ਕੁਛ ਉਹਨਾਂ ਤੋਂ ਸਿੱਖਣ ਦਾ ਮੌਕਾ ਮਿਲਿਆ। ਸੋ ਇੱਦਾਂ ਦੇ ਮੈਨੂੰ ਲੱਗਦਾ ਕਿ ਤੀਆਂ ਦੇ ਤਿਉਹਾਰ ਹੋਰ ਵੱਡੇ ਪੱਧਰ 'ਤੇ ਸੈਲੀਬ੍ਰੇਟ ਕੀਤੇ ਜਾਣੇ ਚਾਹੀਦੇ ਨੇ।
ਮੇਰਾ ਨਾਮ ਮਨਜੀਤ ਕੌਰ ਹੈ, ਮੈਂ ਐਂਬੂਲੈਂਸ ਡਰਾਈਵਰ ਜਲੰਧਰ ਤੋਂ ਆਈ ਹਾਂ ਜੀ। ਮੈਂ ਅੱਜ ਤੀਆਂ ਦੇ ਇੱਥੇ ਪ੍ਰੋਗਰਾਮ 'ਤੇ ਆਈ ਹਾਂ, ਮੈਨੂੰ ਸਰ ਨੇ ਬੁਲਾਇਆ ਸੀ, ਬਹੁਤ ਵਧੀਆ ਲੱਗਾ। ਪੁਰਾਣਾ ਸੱਭਿਆਚਾਰ ਜਿਹੜਾ ਸਾਡਾ ਅਲੋਪ ਹੋਈ ਜਾਂਦਾ ਆ, ਦੁਬਾਰੇ ਇਹਨਾਂ ਨੇ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਪਰ ਸਾਡੀਆਂ ਧੀਆਂ ਨੂੰ ਹਰ ਪੇਕਿਆਂ ਨੂੰ ਮਿਲਣਾ ਚਾਹੀਦਾ। ਸਾਉਣ ਦੇ ਮਹੀਨੇ 'ਚ ਧੀਆਂ ਨੂੰ ਮਿਲਣ ਦਾ ਪੇਕਿਆਂ ਬੜਾ ਚਾਅ ਹੁੰਦਾ ਆ ਕਿ ਅਸੀਂ ਸਾਉਣ ਦੇ ਮਹੀਨੇ ਆਪਣੇ ਪੇਕੇ ਜਾਣਾ ਆ ਨਾ, ਅਤੇ ਉਹਨਾਂ ਦਿਨਾਂ ਨੂੰ ਹੁਣ ਲੋਕ ਭੁੱਲ ਚੁੱਕੇ ਆ। ਪਰ ਇੱਥੇ ਆਣ ਕੇ ਅੱਜ ਪਤਾ ਲੱਗਾ ਕਿ ਫਿਰ ਦੁਬਾਰੇ ਤੀਆਂ ਜਿੱਦਾਂ ਸਟਾਰਟ ਹੁੰਦੀਆਂ ਆ, ਇੱਦਾਂ ਹੀ ਹੁੰਦੇ ਰਹਿਣ ਮੇਲੇ ਅਤੇ ਆਪਣੇ ਬੱਚੇ ਜਿਹੜੇ ਇੱਕ ਦੂਜੇ ਦੇ ਨਾਲ ਇੱਦਾਂ ਹੀ ਮਿਲ ਕੇ ਰਹਿਣ। ਸਾਰਿਆਂ ਨੂੰ ਮਿਲਣ ਦਾ ਮੌਕਾ ਮਿਲਦਾ ਆ। ਮੈਂ ਸੋਚਿਆ ਵੀ ਨਹੀਂ ਸੀ ਕਿ ਮੇਰੇ ਆਪਣੇ ਪੇਕੇ ਤਾਂ ਮੈਨੂੰ ਮਿਲਦੇ ਨਹੀਂ, ਇੱਥੇ ਮੈਨੂੰ ਪੇਕਿਆਂ ਵਾਂਗੂ ਮਹਿਸੂਸ ਹੋਇਆ ਕਿ ਮੈਂ ਆਪਣੇ ਭੈਣ ਭਰਾਵਾਂ ਨੂੰ ਮਿਲੀ ਆ ਕੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਮੈਡਮ, ਤੁਸੀਂ ਬਹੁਤ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਕੀਤਾ, ਇੱਕ ਮੁਕਾਮ ਹਾਸਲ ਕੀਤਾ ਹੈ। ਕਈ ਲੇਡੀਜ਼ ਇਹੋ ਜਿਹੀਆਂ ਨੇ, ਮਹਿਲਾਵਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਕੋਲ ਟੈਲੈਂਟ ਹੈਗਾ ਪਰ ਉਹ ਆਪਣਾ ਟੈਲੈਂਟ ਅੱਗੇ ਨਹੀਂ ਲਿਆ ਸਕਦੇ ਆ, ਕੋਈ ਸਮਾਜ ਦੇ ਪੱਖੋਂ, ਕੋਈ ਕਿਸੇ, ਕੀ ਕਰਨਾ ਚਾਹੀਦਾ ਉਹਨਾਂ ਨੂੰ?
ਨਹੀਂ, ਮੈਂ ਤਾਂ ਇਹ ਕਹਿੰਦੀ ਹਾਂ ਕਿ ਜੇ ਤੁਹਾਡੇ ਕੋਲ ਕੋਈ ਹੁਨਰ, ਮੇਰੇ ਕੋਲ ਕੋਈ ਹੁਨਰ ਨਹੀਂ ਸੀ ਹੈਗਾ, ਮੈਂ ਪੜ੍ਹੀ ਲਿਖੀ ਨਹੀਂ ਸੀ। ਮੈਂ ਤੁਹਾਨੂੰ ਪਹਿਲਾਂ ਦੱਸਿਆ, ਮੈਂ ਪੜ੍ਹੀ ਲਿਖੀ ਨਹੀਂ ਸੀ, ਮੇਰੇ ਕੋਲ ਹੁਨਰ ਹੈ ਵੀ ਨਹੀਂ ਸੀ ਕੋਈ। ਮੈਨੂੰ ਮਤਲਬ ਕਿ ਸ਼ੌਂਕ ਹੁੰਦਾ ਸੀ ਡਰਾਈਵਰੀ ਦਾ ਨਾ, ਅਤੇ ਮੇਰੀ ਬਾਅਦ 'ਚ ਮਜਬੂਰੀ ਬਣ ਗਈ। ਮੈਂ ਇਹ ਕਹਿੰਦੀ ਹਾਂ ਜੇ ਤੁਹਾਨੂੰ ਮੈਂ ਤੁਹਾਨੂੰ ਦੱਸਿਆ ਕਿ ਝਾੜੂ ਪੋਚੇ ਤੋਂ ਮੈਂ ਕੰਮ ਸ਼ੁਰੂ ਕੀਤਾ ਸੀ, ਵੀ ਜ਼ਿਮੀਂਦਾਰਾਂ ਦੀ ਧੀ ਨੂੰਹ ਧੀ ਹੋ ਕੇ ਮੈਂ ਝਾੜੂ ਪੋਚੇ ਤੋਂ ਕੰਮ ਸ਼ੁਰੂ ਕੀਤਾ। ਜੇ ਜਦੋਂ ਸਿਰ 'ਤੇ ਮਜਬੂਰੀਆਂ ਪੈ ਜਾਂਦੀਆਂ ਨਾ, ਬੰਦੇ ਨੂੰ ਕੰਮ ਕਰਨੇ ਪੈਂਦੇ ਆ, ਫਿਰ ਸਾਨੂੰ ਉੱਥੇ ਢੇਰੀ ਨਹੀਂ ਢਾਹਣੀ ਚਾਹੀਦੀ। ਆਪਾਂ ਤਾਂ ਇਹ ਕਹਿੰਦੇ ਸਾਨੂੰ ਢੇਰੀ ਨਹੀਂ ਢਾਹਣੀ ਚਾਹੀਦੀ, ਤੁਹਾਨੂੰ ਹਿੰਮਤ ਕਰਨੀ ਚਾਹੀਦੀ ਹੈ। ਸਾਡੀਆਂ ਧੀਆਂ ਭੈਣਾਂ ਨੂੰ, ਮਰਦਾਂ ਨੂੰ ਵੀ ਹਿੰਮਤ ਕਰਨੀ ਚਾਹੀਦੀ ਹੈ, ਨਾ ਕਿ ਜੇ ਮੰਨ ਲਓ ਤੁਸੀਂ ਕਿਸੇ ਵੀ ਦਾਇਰੇ ਦੇ ਵਿੱਚ ਅੱਗੇ ਹੋਵੋਗੇ, ਤੁਹਾਡੇ ਨਾਲ ਕੋਈ ਨਾ ਕੋਈ ਖਲੋਊ, ਪਰਮਾਤਮਾ ਤੁਹਾਡੇ ਨਾਲ ਖਲੋਊ। ਜੇ ਤੁਸੀਂ ਹੱਥੀਂ ਕਿਰਤ ਕਰੋਗੇ ਨਾ, ਪਰਮਾਤਮਾ ਤੁਹਾਡਾ ਜ਼ਰੂਰ ਸਾਥ ਦਊਗਾ। ਮੈਂ ਇੱਕ ਨਾ ਅਨਪੜ੍ਹ ਹੋ ਅਨਪੜ੍ਹ ਹੋ ਕੇ ਵੀ ਫਿਰ ਵੀ ਮੈਂ ਕਿੱਤੇ ਕੀਤੇ ਆ। ਮੈਂ ਉੱਥੇ ਇਹ ਨਹੀਂ ਸੀ ਤੁਹਾਨੂੰ ਦੱਸਿਆ ਕਿ ਮੈਂ ਆਪਣੀ ਇੰਨੀ ਮਿਹਨਤ ਕਰਕੇ ਮੈਂ ਆਪਣਾ ਬੇਟਾ ਬਾਹਰ ਵੀ ਭੇਜਿਆ। ਇਸ ਵੇਲੇ ਮੇਰਾ ਬੇਟਾ ਦੁਬਈ ਦੇ ਵਿੱਚ ਡਰਾਈਵਰ ਆ।
ਇੱਕ ਸਿਰਫ ਐਂਬੂਲੈਂਸ ਦੇ ਉੱਤੋਂ ਹੀ। ਅਤੇ ਜੇ ਮੈਂ ਉਹ ਚੀਜ਼ ਨੂੰ ਬੈਠੀ ਰਹਿੰਦੀ ਕਿ ਮੇਰੇ ਨਾਲ ਪੇਕੇ ਸਹੁਰੇ ਮੇਰੇ ਨਾਲ ਨਹੀਂ ਹੈਗੇ, ਕਿ ਮੇਰੇ ਪਹਿਲੇ ਬੱਚੇ ਜਿਹੜੇ ਮੇਰੇ ਮਰ ਗਏ ਆ, ਅਤੇ ਮੈਂ ਹੁਣ ਇਹਨੂੰ ਬੱਚੇ ਨੂੰ ਕਿੱਦਾਂ ਪਾਲਣਾ ਆ, ਮੈਂ ਉਹਨੂੰ ਛੱਡ ਕੇ ਮੈਂ ਹੋਰ ਕਰ ਲੈਂਦੀ ਅਤੇ ਮੈਨੂੰ ਅੱਗੇ ਕੀ ਪਤਾ ਕਿੱਦਾਂ ਦਾ ਮਿਲਣਾ ਸੀ। ਮੈਂ ਇਸ ਕਰਕੇ ਆਪਣੇ ਬੱਚੇ ਨੂੰ ਪਾਲਿਆ, ਪੜ੍ਹਾਇਆ ਲਿਖਾਇਆ, ਇਸ ਵੇਲੇ ਸਟੈਂਡ ਕੀਤਾ। ਮੈਂ ਹਰ ਕਿਸੇ ਨੂੰ ਇਹ ਕਹਿੰਦੀ ਹਾਂ ਕਿ ਆਪਣੇ ਬੱਚਿਆਂ ਨੂੰ, ਹਰ ਬੱਚੇ ਨੂੰ ਇਹ ਚਾਹੀਦਾ ਕਿ ਆਪਣੇ ਪੈਰਾਂ 'ਤੇ ਖੜ੍ਹੇ ਹੋ, ਕਿਸੇ 'ਤੇ ਡਿਪੈਂਡ ਨਾ ਰਹੋ, ਨਾ ਕੋਈ ਸਾਥ ਦਿੰਦਾ ਅਤੇ ਨਾ ਲੈਣ ਦੀ ਲੋੜ ਹੀ ਆ ਕਿਸੇ ਤੋਂ।
ਤੇ ਮੈਡਮ, ਜਿੱਦਾਂ ਹੁਣ ਪਿਛਲੇ ਜੰਮ ਸਮੇਂ ਦੇ ਵਿੱਚ ਜ਼ਿਆਦਾਤਰ ਜਿਹੜੇ ਸੀਗੇ ਮਾਂ ਬਾਪ, ਜਿਹੜੇ ਬੰਦੇ ਸੀ, ਆਪਣੇ ਸਿਰ 'ਤੇ ਹੀ ਮਤਲਬ ਕਿ ਅੱਗੇ ਆਉਣਾ ਪੈਂਦਾ ਸੀਗਾ। ਹੁਣ ਕੋਈ ਚੇਂਜ ਆਇਆ ਮਾਂ ਬਾਪ ਦੇ ਵਿੱਚ ਵੀ ਬੱਚਿਆਂ ਦਾ ਸਾਥ ਦੇ ਰਹੇ ਨੇ ਉਹ?
ਜੇ ਮ ਬੱਚਿਆਂ ਦਾ ਮਾਂ ਬਾਪ ਸਾਥ ਦੇਣ ਡਿਆ ਨਾ, ਸਾਡੇ ਬੱਚੇ ਜਿਹੜੇ ਗਲਤ ਰਾਹਾਂ 'ਤੇ ਚੱਲ ਪਏ ਆ, ਸਾਡੇ ਜਿਹੜੇ ਬੱਚੇ ਅੱਜ ਕੱਲ੍ਹ ਨਸ਼ਿਆਂ ਦੇ ਵਿੱਚ ਪੈ ਗਏ ਆ। ਸਾਡੇ ਮਾਂ ਬਾਪ ਦੇ ਵਿੱਚ ਇੱਥੇ ਇਹ ਵੀ ਗਲਤੀ ਆ ਕਿ ਸਾਡੇ ਮਾਂ ਬਾਪ ਵੇਂਹਦੇ ਨੇ ਕੋਠੀਆਂ ਕਾਰਾਂ ਘਰ ਦੇ ਵਿੱਚ ਕਿੰਨੀਆਂ, ਸਾਡੇ ਮਾਂ ਬਾਪ ਇਹ ਨਹੀਂ ਦੇਖਦੇ ਕਿ ਇਹ ਬੱਚਾ ਕੀ ਕਰਦਾ, ਮੁੰਡਾ ਕੀ ਕਰਦਾ। ਮੈਂ ਇਹ ਚੀਜ਼ ਨਾਲ ਮੇਰੇ ਨਾਲ ਹੋ ਹਟੀ ਆ ਕਿ ਮੇਰੇ ਬੇਟੇ ਦਾ ਤਲਾਕ ਹੋ ਗਿਆ, ਮੈਂ ਵਿਆਹ ਕੀਤਾ, ਚੁੰਨੀ ਚੜਾਵਾ ਕੀਤਾ, ਮੈਂ ਹੁਣ ਲੱਗੀ ਦੱਸਣਾ, ਮੈਂ ਉੱਥੇ ਨਹੀਂ ਇਹ ਦੱਸ ਸਕੀ ਨਾ। ਬਲਕਿ ਆਪਾਂ ਇਹ ਚੀਜ਼ ਸੋਚ ਲੈਂਦੇ ਹਾਂ ਕਿ ਕੁੜੀਆਂ ਦਾ ਨਾ ਵੇਖੋ, ਮੈਂ ਕਹਿੰਦੀ ਕੁੜੀਆਂ ਦਾ ਵੀ ਵੇਖੋ। ਜੇ ਆਪਾਂ ਇਕੱਲਾ ਮੁੰਡਿਆਂ 'ਤੇ ਡਿਪੈਂਡ ਨਾ ਰਹੋ ਕਿ ਮੁੰਡਾ ਕੀ ਕਰਦਾ, ਕੁੜੀ ਦਾ ਵੀ ਵੇਖੋ। ਆਪਾਂ ਇੱਕ ਰਿਸ਼ਤਾ ਬਣਾਉਂਦੇ ਹਾਂ, ਸਾਨੂੰ ਸਾਰੇ ਪਾਸੇ ਵੇਖਣਾ ਚਾਹੀਦਾ। ਸਾਡੇ ਪਾਸੇ ਇਹ ਚੀਜ਼ ਦੇ ਨਸ਼ੇ ਜਿਹੜੇ ਨੇ ਸਾਡੇ ਅੱਜ ਬਰਬਾਦੀ ਦਾ ਕਾਰਨ ਬਣ ਗਏ ਆ। ਜੇ ਸਾਡੇ ਮਾਂ ਬਾਪ ਸਾਡੇ ਬੱਚਿਆਂ ਨੂੰ ਬਾਹਰ ਭੇਜਣ ਡਏ ਆ, ਮੁੰਡਿਆਂ ਨੂੰ ਕੁੜੀਆਂ ਨੂੰ ਬਾਹਰ ਭੇਜਣ ਡਏ ਆ ਨਾ, ਉਹਦਾ ਨਜਾਇਜ਼ ਫਾਇਦਾ ਲੈਂਦੇ। ਸਾਡੇ ਬੱਚਿਆਂ ਨੂੰ ਇਹ ਚੀਜ਼ ਦਾ ਚਾਹੀਦਾ ਕਿ ਉਹਨਾਂ ਦਾ ਨਜਾਇਜ਼ ਫਾਇਦਾ ਨਾ ਲੈਣ। ਸਾਡੇ ਮਾਂ ਬਾਪ ਕਿੱਥੇ ਕਿੱਥੇ ਤੁਹਾਡੇ ਮਗਰ ਭੱਜਣਗੇ? ਤੁਹਾਡੇ ਆਪਣੇ 'ਤੇ ਡਿਪੈਂਡ ਆ, ਮਾਂ ਬਾਪ ਨੇ ਚੱਲ ਜਾਣਾ, ਮੁੜ ਕੇ ਤੁਸੀਂ ਰੁਲਣਾ ਆ, ਤੁਹਾਡੀ ਜ਼ਿੰਦਗੀ ਬਰਬਾਦ ਹੋਣੀ ਆ। ਕਿੰਨਾ ਕੁ ਚਿਰ ਮਾਂ ਪਿਓ ਦੇ ਸਿਰ 'ਤੇ ਜਾਂ ਰਿਸ਼ਤੇਦਾਰਾਂ ਦੇ ਸਿਰ 'ਤੇ, ਕੋਈ ਸਾਥ ਨਹੀਂ ਦਿੰਦਾ ਹੁੰਦਾ ਪੂਰੇ ਟਾਈਮ 'ਤੇ, ਤੁਹਾਨੂੰ ਆਪਣੀ ਹੀ ਕਰਕੇ ਖਾਣੀ ਪੈਣੀ ਆ।